ਅੱਗੇ ਚਾਹ ਪੀਂਦੇ ਮੁੜਕਾ ਨਿਕਲੀ ਜਾਂਦਾ ਤੇ ਹੁਣ ਕੋਈ ਚਾਹ ਨਹੀਂ ਪੀਂਦਾ ਲਾਈਟ ਨਾ ਹੋਵੇ।
ਹਾਂ ਹਾਂ, ਅਗਲਾ ਕਹਿੰਦਾ ਲਾਈਟ ਆ ਜਾਂਦੇ।
ਆਹ ਮੌਕਾ ਆਇਆ ਪਿਆ। ਲਾਈਟ ਆ ਜਾਣੇ, ਮੈਂ ਨਹੀਂ ਪੀਂਦਾ ਉਹਨਾਂ ਚਿਰ, ਮੁੜਕਾ ਆਊਗਾ।
ਹਾਂ, ਲਾਈਟ ਹੁਣ ਵੈਸੇ ਜਾਂਦੀ ਵੀ ਨਹੀਂ ਬਾਈ, ਇਨਵੇਟਰ ਹੋ ਗਏ ਘਰ ਘਰ,
ਹਾਂ, ਉਹ ਕਰ ਨਾਲ ਦੀ ਨਾਲ ਇਨਵਰਟਰ ਜ਼ਿਆਦਾ ਹੋ ਗਿਆ, ਜਨਰੇਟਰ ਹੋ ਗਏ, ਲਾਈਟ ਜਾਂਦੀ ਵੀ ਨਹੀਂ।
ਜਨਰੇਟਰ ਹੋ ਗਿਆ। ਲਾਈਟ ਉਦੋਂ ਅਗਲਾ ਗ੍ਰਿਡ 'ਚ ਫੋਨ ਕਰਦਾ, ਭੇਜ ਲਾਈਟ।
ਹਾਂ, ਹੁਣ ਤਾਂ ਉਦੋਂ ਦਾ ਹੀ ਗ੍ਰਿਡਾਂ ਦੇ ਫੋਨ ਕਿੱਥੇ ਸੀ? ਜੋ ਸਾਡੇ ਵੇਲਿਆਂ 'ਚ ਲਾਈਟ ਆਈ ਹੈ, ਕੱਲੀਆਂ ਬੱਤੀਆਂ ਜਗਾਉਂਦੇ ਹੁੰਦੇ ਸਾਂ।
ਕਿੱਥੇ ਸੀ? ਅੱਛਾ।
ਪੱਖੇ ਤਾਂ ਉਦੋਂ ਕੋਈ ਲਾਉਂਦਾ ਹੀ ਨਹੀਂ ਹੁੰਦਾ ਸੀ।
ਹੂੰ, ਲਾਈਟਾਂ ਤੇ ਬੱਤੀਆਂ, ਪੱਖੇ ਨਹੀਂ ਸੀਗੇ।
ਕੱਲੀਆਂ ਬੱਤੀਆਂ ਹੁੰਦੀਆਂ। ਹਾਂ, ਪੱਖੇ ਨਹੀਂ। ਇਹ ਸਾਡੇ ਸਤੱਤਰ 'ਚ ਆਈ ਹੈ।
ਹੂੰ, ਅੱਛਾ।
ਕੱਲੇ ਲਾਈਟਾਂ ਲਾਈਟਾਂ ਦਾ ਕੰਮ ਹੁੰਦਾ ਸੀ।
ਉਦੋਂ ਫਿਰ ਬਾਈ ਗਰਮੀ ਵੀ ਨਹੀਂ ਮੰਨਦੇ ਸੀ ਨਾ ਲੋਕ।
ਨਾ ਨਾ, ਮੰਨਦੇ ਨਹੀਂ ਸੀ ਜੀ ਗਰਮੀ ਦਾ ਤਾਂ।
ਹਾਂ, ਇਸ ਨਾਲ ਗਰਮੀ ਵੀ ਬਾਹਲੀ ਹੋ ਗਈ, ਵੱਧ ਗਈ, ਵਧੀ ਜਾਂਦੀ ਹੈ।
ਗਰਮੀ ਉਹਨੇ ਹੀ ਗਰਮਾਇਸ਼ ਵਧੀ ਜਾਂਦੀ, ਜੋ ਮਸ਼ੀਨਰੀ ਸਭ ਏਸੀ ਤੇ ਹੋ ਗਈ, ਸਾਰੇ ਸੇਕ ਹੀ ਮਾਰੀ ਜਾਂਦਾ।
ਏਸੀ ਤੇ ਹੋ ਗਈ। ਹਾਂ,
ਸ਼ਹਿਰ 'ਚ ਜਾ ਵੜੋ, ਉੱਥੇ ਸਾਰੇ ਏਸੀਆਂ ਏਸੀਆਂ ਚੱਲਦੀਆਂ, ਸੇਕ ਹੀ ਮਾਰਦਾ।
ਤਾਜ਼ੀ ਹਵਾ ਖਿੱਚ ਖਿੱਚ ਕੇ ਉਹ ਠੰਡੀ ਬਣਾਈ ਜਾਂਦੇ ਆ, ਤਾਜ਼ੀ ਹਵਾ ਖਿੱਚਦੇ ਆ,
ਹਾਂ ਹਾਂ, ਉਹ ਤਾਜ਼ੀ ਹਵਾ ਬਾਹਰ ਤਾਂ ਗਰਮਾਇਸ਼ ਹੀ ਕੱਢਦੇ ਆ ਨਾ, ਗਲੀਆਂ 'ਚ ਤਾਂ ਉਹ ਅੰਦਰ ਹੀ ਦਿੰਦੇ ਆ ਠੰਡੀ ਹਵਾ।
ਬਾਹਰ ਗਰਮੈਸ਼ ਕੱਢਦੇ ਆ। ਹਾਂ, ਤਾਂ ਹੀ ਬਿਮਾਰੀਆਂ ਵੱਧ ਗਈਆਂ।
ਸਾਡੇ ਆਪ ਤੇ ਲੱਗੀਆਂ ਹੁਣ ਏਸੀਆਂ ਤੇ ਬਾਹਰ ਤਾਂ ਏਸੀ ਗਰਮੀ ਬਹੁਤ ਹੈ, ਅੰਦਰ ਅੰਦਰ ਹੀ ਠੰਡੀ ਹੈ।
ਹਾਂ, ਬਾਹਰ ਹਾਂ।
ਹਾਂ।